Jalalabad ਦੀ ਇੰਦਰ ਨਗਰੀ 'ਚ ਨਵੀਂ ਬਣ ਰਹੀ ਸੜਕ ਨੂੰ ਲੈ ਕੇ ਖੜਾ ਹੋਇਆ ਵਿਵਾਦ। ਸਥਾਨਕ ਵਾਸੀਆਂ ਦੇ ਵੱਲੋਂ J.E ਤੇ ਠੇਕੇਦਾਰ ਦੇ ਉੱਪਰ ਲਗਾਏ ਗਏ ਘਪਲੇ ਦੇ ਆਰੋਪ। ਸਥਾਨਕ ਵਾਸੀਆਂ ਦਾ ਕਹਿਣਾ ਹੈ ਕਿ ਸੜਕ ਦੇ ਵਿੱਚ ਮਟੀਰੀਅਲ ਦੀ ਸਹੀ ਵਰਤੋਂ ਨਹੀਂ ਕੀਤੀ ਗਈ, ਜਿਸ ਦੇ ਵਿੱਚ ਵੱਡਾ ਘਪਲਾ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਜਿਹੜਾ ਗਟਕਾ ਪਾਇਆ ਜਾਂਦਾ ਹੈ ਸੜਕ ਬਣਨ ਤੋਂ ਪਹਿਲਾਂ, ਉਹ ਸਹੀ ਤਰ੍ਹਾਂ ਦੇ ਨਾਲ ਨਹੀਂ ਪਾਇਆ ਗਿਆ, ਜਿਸ ਤੋਂ ਬਾਅਦ ਦੇ ਵਿੱਚ ਸਥਾਨਕ ਵਾਸੀਆਂ ਦੇ ਵੱਲੋਂ ਇਸ ਦੀ ਜਾਣਕਾਰੀ ਵਿਜੀਲੈਂਸ ਵਿਭਾਗ ਨੂੰ ਦਿੱਤੀ ਗਈ ਤਾਂ ਅੱਜ ਜਾਂਚ ਦੇ ਲਈ ਵਿਜੀਲੈਂਸ ਵਿਭਾਗ ਜਲਾਲਾਬਾਦ ਪਹੁੰਚਿਆ ਹੈ ਅਤੇ ਸੈਂਪਲ ਭਰੇ ਜਾ ਰਹੇ ਹਨ। ਦੂਜੇ ਪਾਸੇ ਜਦ ਇਸ ਮਾਮਲੇ ਤੇ J.E ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਮੰਨਿਆ ਹੈ ਕਿ ਵਾਕਿਆ ਹੀ ਸੜਕ ਬਣਾਉਣ ਦੇ ਵਿੱਚ ਠੇਕੇਦਾਰ ਅਤੇ ਮਹਿਕਮੇ ਦੇ ਕੋਲੋਂ ਲਾਪਰਵਾਹੀਆਂ ਹੋਈਆਂ ਹਨ। ਤਾਂ ਕੀ ਹੋਵੇਗੀ ਹੁਣ ਵਿਜੀਲੈਂਸ ਵਿਭਾਗ ਵੱਲੋਂ ਅਗਲੀ ਕਾਰਵਾਈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਹਾਂਜੀ ਸਰ, ਕੀ ਮਸਲਾ ਹੈ ਅੱਜ ਵਿਜੀਲੈਂਸ ਵਿਭਾਗ ਪਹੁੰਚਿਆ ਜਲਾਲਾਬਾਦ?
ਮੈਂ ਬਤੌਰ ਸ਼ਹਿਰ ਦਾ ਨਾਗਰਿਕ ਹੋਣ ਦੇ ਨਾਤੇ, ਮੇਰੇ ਪਤਨੀ ਵਾਰਡ ਨੰਬਰ 15 ਤੋਂ ਕੌਂਸਲਰ ਹਨ ਤੇ ਮੌਜੂਦਾ ਸੀਨੀਅਰ ਵਾਈਸ ਪ੍ਰਧਾਨ ਹਨ। ਸਰਕੂਲਰ ਰਾਮਲੀਲਾ ਚੌਂਕ ਤੋਂ ਮੁਕਤਸਰ ਸੜਕ ਬਣ ਰਹੀ ਹੈ, ਜਿਹਨੂੰ ਇੰਦਰ ਨਗਰੀ ਕਹਿੰਦੇ ਆ, ਔਰ ਇਹਦੇ ਵਿੱਚ ਠੇਕੇਦਾਰ ਵੱਲੋਂ J.E ਦੇ ਮਿਲੀ ਭਗਤ ਨਾਲ ਮਟੀਰੀਅਲ ਮਾੜਾ ਲਾਇਆ ਜਾ ਰਿਹਾ ਆ ਰਹੀ ਹੈ। ਉਹ ਦੋ ਦੇ ਮੁਤਾਬਕ ਆਇਆ, ਔਰ ਥੱਲੇ ਜਿਹੜੀ ਪਾਈਪ ਪਾਈ ਹੈ ਪਾਣੀ ਦੀ ਬਰਸਾਤੀ ਪਾਈ, ਉਹ ਵੀ ਪਾਣੀ ਦੀ ਜਿਹੜੀ 6 ਇੰਚੀ ਪਾਈ ਆ, ਉਹ 4 ਇੰਚੀ ਪਾਈ ਹੈ, ਕਿਤੇ 5 ਇੰਚੀ ਪਾਈ ਹੈ। ਆਪਣੀ ਪਾਈ ਕਿਤੇ ਯੂ ਸ਼ੇਪ ਬਣਾਤੀ ਹੈ, ਕਿਤੇ ਐਲ ਸ਼ੇਪ ਬਣਾਤੀ ਹੈ। ਜਦੋਂ ਬਰਸਾਤਾਂ ਆਉਣਗੀਆਂ ਤਾਂ ਉਹ ਪਾਣੀ ਪਹਿਲਾਂ ਨਾਲੋਂ ਵੀ ਜਿਹੜੇ ਹਾਲਾਤ ਬੱਤਰ ਹੋ ਜਾਣਗੇ। ਇੱਕ ਹਫ਼ਤਾ ਪਹਿਲਾਂ ਮੈਂ ਗਲੀ ਦੇ ਵਿੱਚ ਆ ਕੇ J.E ਨੂੰ ਫੋਨ ਕਰਕੇ ਰੋਕਿਆ ਸੀ ਕੰਮ ਤੋਂ ਔਰ ਠੇਕੇਦਾਰ ਨੂੰ ਵੀ। ਮੈਂ ਗਲੀ ਤੇ J.E ਖੜਾ ਸੀ, ਮੈਂ ਕਿਹਾ ਇਹ ਕੰਮ ਰੋਕਿਆ ਸੀਗਾ ਜੀ। ਕਹਿੰਦੇ ਜੀ ਆਪਾਂ ਠੇਕੇਦਾਰ ਦੀ ਪੇਮੈਂਟ ਰੋਕ ਦਿਆਂਗੇ, ਪੇਮੈਂਟ ਨਹੀਂ ਕਰਾਂਗੇ। ਜਦੋਂ ਕਿ ਮਟੀਰੀਅਲ ਘਟੀਆ ਲੱਗ ਰਿਹਾ, ਠੇਕੇਦਾਰ ਦੀ ਪੇਮੈਂਟ ਕਿਵੇਂ ਰੋਕਣਗੇ? ਇਹਨਾਂ ਨੇ ਕਰਨੀ ਸੀ ਪੇਮੈਂਟ, ਕਿਉਂਕਿ ਕਮਿਸ਼ਨ ਮੋਟਾ ਲੈਣਾ ਹੈ।
ਕਿੰਨਾ ਸਮਾਂ ਹੋ ਗਿਆ ਇਹ ਕੰਮ ਚੱਲਦੇ ਨੂੰ ਸੜਕ ਦੇ?
ਇਹ ਕੰਮ ਸਮਝ ਨੂੰ ਡੇਢ ਮਹੀਨਾ ਹੋ ਗਿਆ।
ਤੁਹਾਡੇ ਕਹਿਣ ਦਾ ਭਾਵ ਹੈ ਵੀ ਮਟੀਰੀਅਲ ਸਹੀ ਨਹੀਂ ਵਰਤਿਆ ਗਿਆ?
ਨਹੀਂ ਵਰਤਿਆ ਗਿਆ ਸਹੀ। ਤੁਸੀਂ ਆਹ ਅੱਜ ਵਿਜੀਲੈਂਸ ਦੀ ਟੀਮ ਆਈ ਹੋਈ ਹੈ ਔਰ ਮੈਂ ਕੰਪਲੇਂਟੈਂਟ ਹਾਂ ਖੁਦ, ਮੈਂ ਨਗਰ ਕੌਂਸਲ ਦਾ ਵਾਈਸ ਪ੍ਰਧਾਨ ਹੋਣ ਦੇ ਨਾਤੇ ਮੈਂ ਕੰਪਲੇਂਟ ਕੀਤੀ ਹੈ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਕਾਰਵਾਈ ਦੀ ਕੰਮ ਕਰਦੇ ਹਾਂ, J.E ਔਰ ਠੇਕੇਦਾਰ ਦੇ ਖਿਲਾਫ ਹੈ ਜਿਹੜੀ ਉਹ ਪੰਜਾਬ ਸਰਕਾਰ ਔਰ ਵਿਜੀਲੈਂਸ ਪੂਰੀ ਜਿਹੜੀ ਕਾਰਵਾਈ ਉਹ ਕਰੇ। ਔਰ ਜੋ ਅਸੀਂ ਅੱਜ ਸੈਂਪਲਿੰਗ ਕਰਵਾ ਰਹੇ ਹਾਂ ਔਰ ਸੈਂਪਲਿੰਗ ਜ਼ਿੰਮੇਵਾਰ J.E ਔਰ ਠੇਕੇਦਾਰ।
ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ?
ਕੌਣ ਹੈ ਠੇਕੇਦਾਰ ਇੱਥੋਂ ਦਾ?
ਠੇਕੇਦਾਰ ਕੋਈ ਕਾਲਾ ਟਿੱਬਾ ਏਜੰਸੀ ਆ ਅਬੋਹਰ ਤੋਂ, ਔਰ J.E ਜਿਹੜਾ ਇੰਨਾ ਲਾਪਰਵਾਹ ਹੈ, ਸ਼ਹਿਰ ਦੇ ਵਿੱਚ ਇੱਕ ਦੋ ਕੰਮ ਜਿਹੜੇ ਹੋਰ ਹੋਏ ਨੇ, ਉਹਦੇ ਤੇ ਜਿਹੜਾ ਮਟੀਰੀਅਲ ਘਟੀਆ ਲੱਗਿਆ। ਔਰ ਇੱਕ ਇਹਨੇ ਸਾਡੀ JCB ਉੱਥੇ ਮੰਗਾਈ ਹੈ, ਬਣਵਾਈ ਹੈ ਜਿਹੜੀ, ਉਹ 20 ਲੱਖ ਦੀ, 21 ਲੱਖ ਦੀ JCB machine ਜਿਹੜੀ ਨਾ ਨਵੀਂ ਆ ਜਾਂਦੀ ਹੈ, ਜਿਹੜੀ ਇਹਨੇ ਟਰੈਕਟਰ ਦੀ ਇੱਕੋ ਹੀ ਬੰਦੇ ਨੂੰ ਮਲੋਟ ਕਿਸੇ ਠੇਕੇਦਾਰ ਨੂੰ ਦੇ ਕੇ ਕੰਮ 21 ਲੱਖ ਦੀ ਤਿਆਰ ਕਰਵਾਈ ਹੈ, ਉਹ ਅੱਜ ਬੇਕਾਰ ਖੜੀ ਹੈ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਜਿਹੜਾ ਠੇਕਾ ਜਲਾਲਾਬਾਦ ਦਿੱਤਾ ਗਿਆ ਅਬੋਹਰ ਦੀ ਕਿਸੇ ਪਾਰਟੀ ਨੂੰ?
ਅਬੋਹਰ ਨਹੀਂ, ਇਹ ਆਨਲਾਈਨ ਠੇਕੇ ਪੈਂਦੇ ਨੇ।
ਠੀਕ ਹੈ ਜੀ।
ਆਨਲਾਈਨ ਠੇਕਾ ਕੋਈ ਵੀ ਠੇਕੇਦਾਰ ਜਿਹੜਾ ਕੰਮ ਕਰਨ ਵਾਸਤੇ ਪੰਜਾਬ 'ਚ ਲੈ ਸਕਦਾ ਹੈ।
ਠੀਕ ਹੈ ਜੀ।
ਲੇਕਿਨ ਸਾਡਾ ਤਾਂ ਮਕਸਦ ਹੈ ਮਟੀਰੀਅਲ ਸਹੀ ਲੱਗਣਾ।
ਠੀਕ ਹੈ।
ਸਰਕਾਰ ਨੂੰ ਜਿਹੜਾ ਟੈਕਸ ਜਾ ਰਿਹਾ ਜਨਤਾ ਦਾ, ਉਹਦੇ ਨਾਲ ਹੀ ਕੰਮਕਾਰ ਹੋ ਰਹੇ ਨੇ।
ਇੱਕ ਸੜਕ ਦੇ ਕੰਮ ਨੂੰ ਲੈ ਕੇ ਤੁਹਾਡੇ ਉੱਪਰ ਬੜੇ ਆਰੋਪ ਲੱਗੇ ਨੇ, ਅੱਜ ਵਿਜੀਲੈਂਸ ਵਿਭਾਗ ਵੀ ਪਹੁੰਚਿਆ ਜਲਾਲਾਬਾਦ, ਸੈਂਪਲ ਵੀ ਲਏ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਇਹਦਾ ਜਿਹੜਾ ਸੜਕ ਦਾ ਕੰਮ ਕਰਵਾਇਆ ਜਾ ਰਿਹਾ, ਕੋਈ ਡਾਊਟ ਪ੍ਰੋਸੈਸ ਨਾਲ ਇਹ ਕੰਮ ਚੱਲ ਰਿਹਾ ਜੀ। ਇਹਦਾ ਜੋ ਵੀ ਇਹਨਾਂ ਨੇ ਇਹਦਾ ਵੇਖਿਆ ਗਿਆ, ਚੈੱਕ ਕੀਤਾ ਗਿਆ ਸੀ ਥੋੜ੍ਹਾ ਵੀ ਜਿਹੜੀਆਂ ਟਾਈਲਾਂ ਉਹ ਵੀ ਸਹੀ ਨਹੀਂ ਹੈ, ਜਿਹਦੇ ਲਈ ਠੇਕੇਦਾਰ ਨੂੰ ਅਸੀਂ ਪਹਿਲਾਂ ਹੀ ਉਹਨੂੰ ਚਿੱਠੀ ਕੱਢ ਚੁੱਕੇ ਹਾਂ, ਜਿਹਦੇ ਬਾਰੇ ਕੋਆਪਰੇਟਿਵ ਸੁਸਾਇਟੀ ਰਜਿਸਟਰਾਰ ਨੂੰ ਲਿਖਿਆ ਜਾ ਚੁੱਕਿਆ।
ਤੁਸੀਂ ਕਹਿ ਰਹੇ ਹੋ ਟਾਈਲਾਂ ਸਹੀ ਨੇ, ਪਰ ਇੱਥੋਂ ਆਮ ਲੋਕਾਂ ਦਾ ਕਹਿਣਾ ਨੇ ਜਿਹੜੀ ਫੈਕਟਰੀ ਤੋਂ ਆਈਆਂ ਉਹ ਫੈਕਟਰੀ ਨੂੰ ਬੰਦ ਹੋਈ ਨੂੰ ਕਾਫੀ ਸਮਾਂ ਹੋ ਗਿਆ।
ਟਾਈਲਾਂ ਸਹੀ, ਟਾਈਲਾਂ ਸਹੀ ਬਿਲਕੁਲ ਅਸੀਂ ਆਨਲਾਈਨ ਚੈੱਕ ਕੀਤਾ ਹੈ।
ਉਹਨਾਂ ਦਾ ਲਾਇਸੈਂਸ ਸਸਪੈਂਡ ਹੋਇਆ ਹੈ।
ਉਹਦਾ ਅਸੀਂ ਆਨਲਾਈਨ ਚੈੱਕ ਕੀਤਾ, ਉਹਨਾਂ ਦਾ ਸਸਪੈਂਡ ਹੋਇਆ, ਉਹ ਘੱਟ ਸਸਪੈਂਡਡ ਜਿਹੜੀਆਂ ਸਸਪੈਂਡਡ ਫੈਕਟਰੀ ਦੀਆਂ ਟਾਈਲਾਂ ਲਾਈਆਂ ਜਾ ਰਹੀਆਂ ਨੇ, ਇਹਨਾਂ ਨੂੰ ਬਦਲ ਕੇ ਦੁਬਾਰਾ ਲਾਇਆ ਜਾਵੇ ਸਾਰੀਆਂ ਨੂੰ।
ਨਹੀਂ, ਜਦੋਂ ਇਹ ਬਣ ਰਹੀ ਸੀ ਸੜਕ ਅੱਜ ਤੋਂ ਕਾਫੀ ਟਾਈਮ ਪਹਿਲਾਂ, ਉਦੋਂ ਤੁਸੀਂ ਚੈੱਕ ਨਹੀਂ ਕੀਤਾ ਵੀ ਇਹ ਟਾਈਲਾਂ ਕਿਹੜੀ ਫੈਕਟਰੀ ਤੋਂ ਆ ਰਹੀਆਂ?
ਹੂੰ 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 ਅਸੀਂ ਫੈਕਟਰੀ ਦਾ ਚੈੱਕ ਨਹੀਂ ਕਰਨਾ ਹੁੰਦਾ ਜੀ। ਅਸੀਂ ਜਦੋਂ ਬਿੱਲ ਬਣਾਉਣਾ ਉਦੋਂ ਤੋਂ ਉਹਦੀ ਚੈਕਿੰਗ ਕਰਕੇ, ਸਾਰੇ ਤਰ੍ਹਾਂ ਦੀ ਟਾਈਲਾਂ ਦੀ ਚੈਕਿੰਗ ਕਰਕੇ ਸਾਰਾ ਕੁਝ।
ਕੀ ਇਹੋ ਜਿਹੀਆਂ ਅਣਗਹਿਲੀਆਂ ਵਰਤੀਆਂ ਗਈਆਂ ਕਿ ਅੱਜ ਕੰਪਲੇਂਟਾਂ ਪਈਆਂ ਨੇ ਤੁਹਾਡੇ ਤੇ, ਵਿਜੀਲੈਂਸ ਵਿਭਾਗ ਪੁੱਜਿਆ?
ਸਾਡੇ ਵੱਲੋਂ ਕੋਈ ਆਰੋਪ ਲਾਈ ਜਾਣ ਜੀ ਉਹਦਾ ਜੇ ਜਿੰਨਾ, ਕਿਉਂਕਿ ਲਾਇਸੈਂਸ ਦਿੱਤਾ ਗਿਆ ਇੱਕ ਠੇਕੇਦਾਰ ਨੂੰ, ਉਹ ਨਗਰ ਕੌਂਸਲ ਦਾ ਠੇਕੇਦਾਰ ਆ, ਉਹਦੀ ਜ਼ਿੰਮੇਵਾਰੀ ਬਣਦੀ ਆ ਹਰ ਤਰ੍ਹਾਂ ਦਾ ਕੰਮ ਸਹੀ ਕਰਨ ਦੀ। ਅਗਰ ਨਹੀਂ ਕਰਨਾ ਤਾਂ ਕੋਈ ਅਦਾਇਗੀ ਨਹੀਂ ਹੋਊਗੀ।
ਸਰ, ਜਦੋਂ ਠੇਕਾ ਪਾਸ ਹੁੰਦਾ ਹੈ ਤਾਂ ਮਟੀਰੀਅਲ ਦੀ ਪਹਿਲੇ ਜਾਂਚ ਕੀਤੀ ਜਾਂਦੀ, ਤੁਸੀਂ ਕਹਿ ਰਹੇ ਹੋ ਬਾਅਦ ਚ ਕੀਤੀ ਜਾਂਦੀ ਸੀ।
ਨਹੀਂ, ਮਟੀਰੀਅਲ ਦੀ ਪਹਿਲਾਂ ਕੋਈ ਜਾਂਚ, ਪਹਿਲਾਂ ਕਿਵੇਂ ਜਾਂਚ ਹੋ ਜੂਗੀ? ਜਦੋਂ ਕੋਈ ਮਿਕਸ ਹੀ ਨਹੀਂ ਹੋਇਆ ਮਟੀਰੀਅਲ, ਕਿਵੇਂ ਜਾਂਚ ਹੋ ਜੂਗਾ ਪਹਿਲਾਂ ਹੀ?
ਟਾਈਲਾਂ ਦੀ ਫੈਕਟਰੀ ਤੁਸੀਂ ਕਹਿ ਰਹੇ ਹੋ ਬੰਦ ਪਈ ਹੈ, ਤੁਸੀਂ ਆਪਣੇ ਮੂੰਹੋਂ ਕਹਿ ਰਹੇ ਹੋ 2 ਸਾਲ ਪਹਿਲੇ ਦੀ ਬੰਦ ਪਈ ਤੁਹਾਡੇ।
ਬੰਦ ਹੁਣ ਚੈੱਕ ਕੀਤੀ ਹੈ ਜੀ ਅਸੀਂ।
ਨਹੀਂ ਸਰ, ਇਸ ਦਾ ਮਤਲਬ ਹੈ ਜੇਕਰ ਕੋਈ ਕੰਪਲੇਂਟ ਨਾ ਪਾਉਂਦਾ ਤਾਂ ਫਿਰ ਇਹੀ ਟਾਈਲਾਂ ਤੁਸੀਂ ਫਿਰ ਤੁਹਾਡੇ ਵੱਲੋਂ ਜਾਂਚ ਕੀਤੀ ਜਾਣੀ ਨਹੀਂ ਸੀ।
ਨੋ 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 ਨੋ, ਕੰਪਲੇਂਟ ਅਸੀਂ ਕੰਪਲੇਂਟ ਤਾਂ ਬਾਅਦ ਚ ਪਈ ਹੈ, ਅਸੀਂ ਤਾਂ ਪਹਿਲਾਂ ਹੀ ਉਹਨੂੰ ਲਿਖ ਚੁੱਕੇ ਹਾਂ ਜੀ। ਕੰਪਲੇਂਟ ਤਾਂ ਬਾਅਦ ਚ ਪਈ ਹੈ।
ਕੀ ਲੱਗਦਾ ਵਿਜੀਲੈਂਸ ਵਿਭਾਗ ਪਹੁੰਚਿਆ ਕਿਹੋ ਜੀ?
ਇਹ ਆਪਦੀ ਜਾਂਚ ਆਪਦੇ ਪੱਧਰ ਤੇ ਕਰਨਗੇ, ਜੋ ਇਹਨਾਂ ਨੂੰ ਸਹੀ ਲੱਗਦਾ ਉਹ ਕਰਨਗੇ ਜੀ।
ਤੁਹਾਡੇ ਵੱਲੋਂ ਤੁਸੀਂ ਕੀ ਮੰਨਦੇ ਹੋ, ਤੁਹਾਡੇ ਵੱਲੋਂ ਕੰਮ ਸਹੀ ਕੀਤਾ ਗਿਆ?
ਨਹੀਂ, ਮੇਰੇ ਨੂੰ ਕੰਮ ਸਹੀ ਨਹੀਂ ਹੈ ਜੀ।
ਹੁਣ ਤੁਸੀਂ ਆਪਣੀ ਗਲਤੀ ਮੰਨਦੇ ਹੋ? ਗਲਤ ਕੰਮ ਸਹੀ ਹੈ?
ਕੋਈ ਗਲਤੀ ਨਹੀਂ ਜੀ, ਅਸੀਂ ਤਾਂ ਪਹਿਲੇ ਲਿਖ ਚੁੱਕੇ ਹਾਂ ਜੀ ਉਹਨੂੰ।
ਨਹੀਂ ਸਰ, ਹੁਣੇ ਤੁਸੀਂ ਕਿਹਾ ਵੀ ਮੇਰੇ ਵੱਲੋਂ ਮੈਂ ਨਹੀਂ ਮੰਨਦਾ, ਤੁਸੀਂ ਆਪ ਕਿਹਾ
ਤੁਸੀਂ ਆਪ ਕਹਿ ਰਹੇ ਹੋ ਮੈਂ
ਹਾਂ
ਹੁਣੇ,
ਮੰਨਦਾ ਹੀ ਗਲਤ ਹੈ,
ਬਿਲਕੁਲ, ਜੋ ਸਹੀ ਨਹੀਂ ਅਸੀਂ ਲਿਖਿਆ ਹੋਇਆ ਜੀ ਉਹਨੂੰ।
ਫਿਰ ਤੁਸੀਂ ਆਦੀ ਗਲਤੀ ਮੰਨਦੇ ਹੋ?
ਫਿਰ ਤੁਸੀਂ ਗਲਤੀ ਮੰਨੋ ਨਾ।
ਅਸੀਂ ਪਾਰਟੀ ਗਲਤੀ ਸਾਡੀ ਕਾਹਦੀ ਹੈ ਜੀ?
ਤੁਸੀਂ
ਤੁਸੀਂ ਖੁਦ ਹੀ ਕਹਿ ਰਹੇ ਹੋ,
ਅਸੀਂ ਤਾਂ ਉਹਨੂੰ ਲਿਖਤਾ ਜੀ ਪਾਰਟੀ ਨੂੰ, ਜਿਹੜਾ ਕੰਮ ਉਹਨੂੰ ਸਹੀ ਕਰਨ ਦੇ ਬਾਅਦ ਹੀ ਇਹਦੀ ਪੇਮੈਂਟ ਕੀਤੀ ਜਾਊ।
ਆਪੇ ਤੁਸੀਂ ਖੁਦ ਕਿਹਾ, ਤੁਸੀਂ ਖੁਦ ਕਿਹਾ ਵੀ ਕੰਮ ਨਹੀਂ ਸਹੀ, ਤੁਸੀਂ ਖੁਦ ਕਿਹਾ ਕੰਮ ਨਹੀਂ ਸਹੀਗਾ, ਫਿਰ ਗਲਤੀ ਮੰਨੋ।
ਤੇ ਉਹਦੇ ਬਾਰੇ ਲਿਖਤਾ ਜੀ ਅਸੀਂ।
ਤੁਸੀਂ ਆਪਣੀ ਗਲਤੀ ਮੰਨ ਰਹੇ ਹੋ, ਤੁਸੀਂ ਆਪਣੀ ਗਲਤੀ ਮੰਨ ਰਹੇ ਹੋ।
ਅਸੀਂ ਲਿਖਤਾ ਜੀ ਉਹਦੇ ਬਾਰੇ।
ਇਹਦਾ ਮਤਲਬ ਤੁਹਾਨੂੰ ਹੈ ਵੀ ਕੰਮ ਨਹੀਂ ਸਹੀ ਹੋਇਆ, ਗਲਤੀ
ਨਹੀਂ ਸਹੀ ਹੈ ਜੀ।
ਅੱਛਾ, ਮੇਰੇ ਲਾਸਟ ਇੱਕ ਸਵਾਲ ਦਾ ਜਵਾਬ ਦੇ ਦਿਓ।
ਮੰਨਦੇ ਹੋ।
ਮੰਨ ਲਓ ਹੁਣ ਜਿਵੇਂ ਤੁਸੀਂ ਕਹਿਤਾ ਵੀ ਅਸੀਂ ਲਿਖ ਕੇ ਦੇਤਾ ਵੀ ਇਹ ਕੰਮ ਸਹੀ ਨਹੀਂ, ਤੇ ਕੰਪਲੇਂਟਡ ਵੀ ਕਹਿ ਰਿਹਾ ਇਹ ਕੰਮ ਸਹੀ ਨਹੀਂ ਹੈ, ਕੰਮ ਤਾਂ ਹੋ ਗਿਆ ਸਾਰਾ ਗਲਤ, ਨਹੀਂ ਇਹ ਹੁਣ ਇਹ ਕੰਮ ਇੱਥੇ ਰੋਕ ਦਿੱਤਾ ਜਾਏਗਾ?
ਹਾਂਜੀ ਹਾਂਜੀ ਹਾਂਜੀ। ਨਹੀਂ, ਇਹ ਰੋਕ ਕੇ ਇਹਨੂੰ ਪਟਾ ਕੇ ਸਾਰਾ ਦੁਬਾਰਾ ਕੀਤਾ ਜਾਊਗਾ, ਨਾ ਕੀਤਾ ਜਾਊਗਾ ਤਾਂ ਕੋਈ ਅਦਾਇਗੀ ਨਹੀਂ ਕੀਤੀ ਜਾਊ।
ਇਹਦੇ ਵਿੱਚ ਪਰੇਸ਼ਾਨ ਤਾਂ ਸਾਰਾ ਸ਼ਹਿਰ ਹੋਏਗਾ ਨਾ, ਲੋਕ ਤਾਂ ਫਿਰ।
ਫਿਰ ਉਹ ਦੇਖੋ ਜੀ, ਜੇ ਕੰਮ ਗਲਤ ਕਰੂਗਾ ਤਾਂ ਉਹਨੂੰ ਤਾਂ ਸਹੀ ਤਾਂ ਕਰਾਉਣਾ ਹੀ ਪਊਗਾ ਜੀ।
ਪਰ ਕਮੇਟੀ ਦੀ ਜ਼ਿੰਮੇਵਾਰੀ ਨਹੀਂ ਪਹਿਲਾਂ ਸਾਰਾ ਕੰਮ ਪਹਿਲਾਂ ਸਹੀ ਕਰਕੇ ਹੀ
ਤੇ ਪਹਿਲਾਂ ਵੀ ਬੜਾ ਸਮਾਂ।
ਅਸੀਂ ਵਾਰ-ਵਾਰ ਉਹਨੂੰ ਵੇਖਦੇ ਹਾਂ ਜੀ ਇਹਨੂੰ, ਜੇ ਕੋਈ ਚੀਜ਼ ਧਿਆਨ ਚ ਆ ਜਾਂਦੀ ਉਹਨੂੰ ਚੈੱਕ ਵੀ ਕਰਦੇ ਹਾਂ ਜੀ।
ਸਟਾਰਟ ਕੀਤਾ ਜਾਵੇ? ਹੁਣ ਤੁਸੀਂ ਆਪ ਹੀ ਕਹਿ ਰਹੇ ਹੋ ਆਮ ਲੋਕਾਂ ਨੂੰ ਕਿੰਨੀ ਪਰੇਸ਼ਾਨੀ ਆਏਗੀ, ਦੁਬਾਰ ਤੋਂ ਸਾਰੀ ਸੜਕ ਪੱਟੀ ਜਾਏਗੀ ਦੁਬਾਰ ਤੋਂ।
ਦੇਖੋ ਜੀ, ਸਹੀ ਤਾਂ ਕਰਾਉਣਾ ਪਊਗਾ ਜੀ ਕੰਮ।
ਸ਼ਰਮਾ ਜੀ, ਇੱਕ ਮਸਲਾ ਆਇਆ ਇੰਦਰ ਨਗਰੀ ਦੇ ਵਿੱਚ, ਸੜਕ ਜਿਹੜੀ ਬਣ ਰਹੀ ਹੈ ਕਾਫੀ ਲੰਬੇ ਸਮੇਂ ਤੋਂ ਕਿ ਸਹੀ ਮਟੀਰੀਅਲ ਦੇ ਨਾਲ ਨਹੀਂ ਇਹ ਬਣਾਈ ਗਈ ਗੀ, ਵਿੱਚ ਕਾਫੀ ਗਲਤੀਆਂ ਹੋਈਆਂ ਨੇ ਮਹਿਕਮੇ ਵੱਲੋਂ।
ਹਾਂਜੀ।
ਕੀ ਕਹਿਣਾ ਚਾਹੋਗੇ, ਤੁਹਾਨੂੰ ਪਤਾ ਹੈ ਇਸ ਬਾਰੇ?
ਮੈਂ ਤਾਂ ਸਿਰਫ ਇਹ ਕਹਿਣਾ ਚਾਹਾਂਗਾ ਕਿ ਮੈਨੂੰ ਮੈਸੇਜ ਮਿਲਿਆ ਵੀ ਇੱਥੇ ਕੋਈ ਵਿਜੀਲੈਂਸ ਦੀ ਟੀਮ ਆਈ ਹੈ ਤੇ ਆਓ। ਮੈਂ ਆਇਆ ਤੇ ਵੇਖਿਆ ਵਾਹਵਾ ਇਕੱਠ ਹੈਗਾ ਸੀ ਤੇ ਵਿਜੀਲੈਂਸ ਦੀ ਟੀਮ ਵੀ ਤੇ ਬਾਕੀ ਵੀ ਸ਼ਿਕਾਇਤਕਰਤਾ ਵੀ ਪੁੱਜੇ ਸੀ। ਮੈਂ ਤਾਂ ਸਿਰਫ ਇਹ ਬੇਨਤੀ ਕਰਨੀ ਚਾਹਾਂਗਾ ਕਿ ਪਹਿਲਾਂ ਹੀ ਬੜਾ ਲੇਟ ਹੋਇਆ ਹੋਇਆ ਸੀ ਇਹ ਸੜਕ ਦਾ ਕੰਮ, ਤੇ ਜੇਕਰ ਕੋਈ ਇਹਦੇ ਵਿੱਚ ਘਾਟ ਪਾਈ ਗਈ ਹੈ ਜਾਂ ਇਹਦੇ 'ਚ ਕੋਈ ਹੇਰਾਫੇਰੀ ਕੀਤੀ ਗਈ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਗੱਲ ਕਹੀ ਹੋਈ ਹੈ ਵੀ ਭ੍ਰਿਸ਼ਟਾਚਾਰੀ ਜਿਹੜੀ ਹੈ ਨਾ, ਇਹ ਪਾਰਟੀ ਭ੍ਰਿਸ਼ਟਾਚਾਰੀ ਦੇ ਖਿਲਾਫ ਬਣੀ ਹੈ। ਕੋਈ ਵੀ ਬੰਦਾ, ਕੋਈ ਵੀ ਅਫੀਸਰ ਜਿਹਦੇ 'ਚ ਪਾਇਆ ਜਾਂਦਾ ਤੇ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਮੇਰੀ ਇਹ ਬੇਨਤੀ।
ਸ਼ਰਮਾ ਜੀ, J.E ਸਾਹਿਬ ਨੇ ਵੀ ਕਬੂਲ ਕੀਤਾ ਹੈ ਕਿ ਗਲਤੀਆਂ ਹੋਈਆਂ ਨੇ ਕੰਮ ਦੇ ਵਿੱਚ, ਮਟੀਰੀਅਲ ਵੀ ਗਲਤ ਵਰਤਿਆ ਗਿਆ ਹੈ, ਪਰ ਅੱਗੇ ਕੀ ਜਾਂਚ ਹੋਵੇਗੀ ਵਿਜੀਲੈਂਸ ਵਿਭਾਗ ਵੱਲੋਂ ਤੇ ਸਰਕਾਰ ਵੱਲੋਂ? ਅਗਰ ਸਬੂਤ ਲੱਗਦੇ ਨੇ ਵਿਜੀਲੈਂਸ ਵਿਭਾਗ ਦੇ ਹੱਥ, ਤਾਂ ਕੀ ਵਾਕਿਆ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ ਮਹਿਕਮੇ ਦੇ ਖਿਲਾਫ?
ਜੇ J.E ਇਹ ਗੱਲ ਮੰਨਦਾ ਹੈ ਵੀ ਮੈਂ ਗਲਤ ਕੰਮ ਹੋਇਆ, ਤਾਂ ਫਿਰ ਉਹਦੀ ਡਿਊਟੀ ਕੀ ਸੀ? ਉਹਦੀ ਡਿਊਟੀ ਸੀ ਇੱਥੇ ਚੈੱਕ ਕਰਨਾ, ਉੱਪਰ ਰਾਊਂਡ ਲੈਣਾ, ਮਟੀਰੀਅਲ ਵੇਖਣਾ, ਕੰਮ ਕਰਵਾਉਣਾ। ਜੇ ਇਹਦੀ ਡਿਊਟੀ ਹੈ।
ਉਹ ਕਹਿੰਦੇ ਨੇ ਬਾਅਦ ਦੇ ਵਿੱਚ ਜਾਂਚ ਕਰੀ ਦੀ ਮਟੀਰੀਅਲ।
ਇਹ ਕੁਛ ਵੀ, ਮੈਂ ਤਾਂ ਇੱਕੋ ਹੀ ਗੱਲ ਕਰਦਾ, ਜਿਹੜੇ ਵੀ ਅਫੀਸਰ ਇਹਦੇ 'ਚ ਪਾਏ ਜਾਣ ਜਾਂ ਇਹਦੇ 'ਚ ਕੋਈ ਗਲਤ ਕੰਮ ਹੋਇਆ ਤੇ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਬਸ ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਸੱਚੇ ਬੰਦਿਆਂ ਦੇ ਨਾਲ, ਬਸ।